ਨੀ ਆ ਜਾ, ਮੇਰੀ ਜਾਨ ਨਿਕਲ ਜੂ, ਫੇਰ ਹੀ ਆਉਣਾ ਵਾ। ਹਾਏ, ਮੇਰਾ ਸਿਰ ਪਾੜ ਚੱਲਿਆ ਵਾ। ਮੈਨੂੰ ਦਵਾਈ ਦੇ ਜਾ, ਫਿਰ ਚੱਲ ਜੀਂ ਜਿੱਥੇ ਜਾਣਾ ਵਾ। ਨੀ ਮੇਰਾ ਬੁਰਾ ਹਾਲ ਵਾ।
ਉਹ ਮੰਮੀ, ਹਲੇ ਸਵੇਰੇ ਤੁਸੀਂ ਦਵਾਈ ਖਾਧੀ ਆ, ਉਹਦਾ ਅਸਰ ਤੇ ਹੋ ਲੈਣ ਦਿਆ ਕਰੋ।
ਨੀ ਮੈਨੂੰ ਨਹੀਂ ਫਰਕ ਪਿਆ, ਮੈਂ ਕੀ ਕਰਾਂ?
ਤੇ ਕੋਈ ਨਹੀਂ, ਦਵਾਈ ਅੰਦਰ ਪਈ ਆ, ਉਥੋਂ ਫੜ ਕੇ ਤੇ ਖਾ ਲਿਓ, ਤੇ ਮੈਂ ਚੱਲੀ ਆ ਪਿੰਡ ਨੂੰ।
ਕਿੱਡਾ ਮੋਢੇ ਤੇ ਪਰਸ ਪਾ ਕੇ ਤੇ ਤੁਰ ਪੈਂਦੀ ਆ, ਫੜਦੀ ਸਕੂਟਰੀ ਤੇ ਤੁਰ ਪੈਂਦੀ ਆ। ਕੋਈ ਕੰਮ ਹੀ ਹੈਨੀ ਇਹਨੂੰ। ਚਾਚੀ ਨੂੰ ਪੁੱਛਣੀ ਆ ਵੀ ਕਿੱਥੇ ਗਈ ਆ।
ਹਾਏ, ਮੇਰਾ ਸਿਰ ਹੀ, ਮੈਂ ਮਰ ਜਾ, ਹਾਏ।
ਚਾਚੀ, ਕੀ ਹੋਇਆ ਵਾ? ਉੱਠ। ਹਾਏ, ਮੇਰੇ ਕੋਲ ਤੇ ਚੁੱਕੀ ਨਹੀਂ ਜਾਣ ਡਈ। ਦਲਜੀਤ ਨੂੰ ਆਵਾਜ਼ ਮਾਰਨੀ ਆ ਫਿਰ। ਸੰਦੀਪ, ਦਲਜੀਤ ਕਿੱਥੇ ਆ? ਮੰਮੀ ਨੂੰ ਕੁਝ ਹੋ ਗਿਆ, ਉਹ ਥੱਲੇ ਪਈ ਉਹ ਤੇ ਮੇਰੇ ਕੋਲ ਤੇ ਚੁੱਕੀ ਨਹੀਂ ਗਈ। ਛੇਤੀ ਆਵਾਜ਼ ਦੇ, ਮੰਮੀ ਤੇਰੀ ਨੂੰ ਕੁਝ ਹੋ ਗਿਆ ਈ ਓ। ਆਈ ਛੇਤੀ, ਮੇਰੇ ਕੋਲ ਨਹੀਂ ਉਹ ਚੁੱਕੀ ਗਈ, ਛੇਤੀ ਆਓ।
ਮੰਮੀ, ਮੰਮੀ!
ਦਲਜੀਤ, ਮੰਜੇ ਤੇ ਪਾ ਇਹਨੂੰ ਚੁੱਕ ਕੇ ਤੇ ਡਾਕਟਰ ਵੱਲ ਜਾ, ਹਿੱਲ ਉੱਠ।
ਜਾਂ ਤਾਂ ਹੋਏ ਵੀ ਅਸੀਂ ਤੰਗ ਬੜਾ ਕਰਨ ਡੇ ਆ। ਪੁੱਛੋ ਹਾਂ, ਕਿਸੇ ਚੀਜ਼ ਦੀ ਵੀ ਘਾਟ ਹੈਗੀ ਆ?
ਆਹ ਤੰਗ ਨਾਲੋਂ ਵੱਧ ਹੀ ਆ। ਨਾ ਦਵਾਈ ਪੁੱਛਣ ਦੇ ਉਹਨਾਂ ਨੂੰ, ਨਾ ਕੁਝ। ਘਰ
ਯਾਰ, ਤੂੰ ਵੀ ਮੇਰੇ ਦੁਆਲੇ ਹੋਈ ਜਾਣ ਡਿਆ, ਮੈਨੂੰ ਤੇ ਪਤਾ ਹੀ ਨਹੀਂ ਆ ਵੀ ਉਹ ਘਰ
ਮੈਂ ਕਿਹਦੇ ਦੁਆਲੇ ਹੋਵਾਂ ਯਾਰ?
ਓਏ ਅਜੇ ਤੇ ਕੁਰਸੀਆਂ ਡੱਠੀਆਂ ਸੀ। ਜੇ ਨਾ ਨਾ ਦਲਜੀਤ ਹੁਣੀ ਆਉਂਦੇ ਤੇ ਦਰੀਆਂ ਦੁਰੀਆਂ ਵਿਛੀਆਂ ਹੋਣੀਆਂ ਸੀ ਐਲੇ ਨੂੰ, ਤੇ ਤੈਨੂੰ ਲੱਗ ਪਤਾ ਜਾਣਾ ਸੀ।